ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ ਜੋ ਕਿ ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸ਼ੇਅਰ ਜ਼ਰੂਰ ਕਰਿਆ ਕਰੋ ਦੱਬ ਕੇ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਆਪਣੀ ਖਰੀਦਦਾਰੀ ਕਰ ਸਕੇ ਮਾਤੜ। ਜੁੜੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ। ਪਹੁੰਚੇ ਹਾਂ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਸਰਵਨ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਦੋ ਨਗ ਲੈ ਕੇ ਆਇਆ, ਇੱਕ ਨੀਲੀ ਰਾਵੀ ਦੇ ਵਿੱਚ ਖਿਆਲ ਰੱਖਦੀ ਮੱਝ ਲੈ ਕੇ ਆਇਆ ਤਿਆਰੀ ਤੇ ਬਿਲਕੁਲ, ਇੱਕ ਵੈੜ ਸੂਈ ਸਾਈ ਕ੍ਰੋਸ ਅੰਗ ਦੇ ਵਿੱਚ। ਬਹੁਤ ਸੋਹਣਾ ਥਣ ਲੇਵਾ ਲੱਗਾ ਕਰਮਾਂ ਵਾਲੀ ਨੂੰ। ਵੇਖਦੇ ਆ ਕਿੰਦੇ ਭਾਗ ਜਾਗਦੇ ਤੇ ਕਿੰਦੇ ਘਰ ਦਾ ਸ਼ਿੰਗਾਰ ਬਣਦੀ ਆ। ਮਗਰ ਜਰਸੀ ਵੱਛੀ ਪਾਈ ਆ। ਜੁੜੇ ਰਹੋ ਐਂਡ ਤੱਕ ਜੀ। ਬਾਈ ਸਰਵਨ ਸਿੰਘ ਸਤਿ ਸ੍ਰੀ ਅਕਾਲ, ਕਿੱਦਾਂ ਠੀਕ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਆਨੰਦ ਹੈ ਜੀ।
ਓਕੇ ਰਿਪੋਰਟਾਂ, ਐਡਰੈਸ ਕਰੀਏ ਨੋਟ।
ਓਕੇ ਓਕੇ ਜੀ। ਐਡਰੈਸ ਆਪਣਾ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ ਆ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ ਆ।
ਹੂੰ Mobile number?
Mobile number ਛਿਹੱਤਰ ਦੋ ਅਠਾਹਠ ਛਿਆਸੀ ਦੋ ਪੈਂਤੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋ ਪਸ਼ੂ ਆ।
ਦੋ ਪਸ਼ੂ ਆ ਜੀ।
ਵਾਹ ਜੀ ਵਾਹ, ਆਹ ਕੀ ਜਗਾੜ ਲਾਈ ਬੈਠੀ ਆ ਹੁਣ ਤੋਂ ਜੀ।
ਹਾਂਜੀ ਹਾਂਜੀ। ਇਹ ਵੇਖ
ਕਿੰਨਾ ਟਾਈਮ ਰਹਿ ਗਿਆ? ਕਿਆ ਬਾਤ ਹੈ, ਅੱਠ ਦਿਨ ਨਹੀਂ ਸੂੰਦੀ ਸਾਡੇ ਅੰਦਾਜ਼ੇ ਨਾਲ ਨਾ।
ਵੇਖੋ ਹੁਣ ਤੁਹਾਡੇ ਸਾਹਮਣੇ ਹੀ ਆ ਜੀ। ਹਾਂਜੀ, ਉਹ ਤੇ ਆਂਦੇ ਹਫਤਾ ਆਂਦੇ ਸੀ, ਬਾਕੀ ਇੱਥੋਂ ਪਤਾ ਲੱਗਦਾ ਆਂਦੇ ਇੰਨੀ ਹੋਰ ਬਣੂ ਅਜੇ।
ਹੂੰ ਵਾਹ, ਇੰਨੀ ਹੋਰ ਇੰਨਾ ਹੀ ਟੱਪ ਲਾ ਦੂਗੀ ਹੈ।
ਹਾਂਜੀ, ਇੰਨੀ ਹੋਰ ਬਣੂ ਇੰਨੀ। ਹਾਂਜੀ ਹਾਂਜੀ ਹਾਂਜੀ। ਬਾਕੀ ਪੰਦਰਾਂ ਸੋਲਾਂ ਲੀਟਰ ਦੀ ਗਾਰੰਟੀ ਆਈ ਆ।
ਮੈਂ ਬਹੁਤ ਸੋਹਣੀ ਪੰਦਰਾਂ ਪਲੱਸ ਦੀ।
ਹਾਂਜੀ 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 ਹਾਂਜੀ।
ਵਾਹ ਜੀ ਵਾਹ, ਇਹਨੂੰ ਕੀ ਆਂਦਾ, ਜੇ ਇੰਨਾ ਟੱਪ ਲਾ ਗਈ ਫਿਰ ਪੰਦਰਾਂ ਤੇ ਬੜੇ ਆਰਾਮ ਨਾਲ ਨਾ।
ਕਹਿੰਦੇ ਇੰਨੇ ਹੋਰ ਬਣੂ ਜੀ ਜੀ।
ਹਾਂ, ਨੀਲੀ ਰਾਵੀ ਚ ਆ ਗਈ ਨਾ, ਨਾਲ ਖਿਆਲ ਰੱਖਦੀ ਆ।
ਹਾਂਜੀ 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 ਹਾਂਜੀ। ਬਾਕੀ ਠੰਡੀ ਠੰਡੀ ਆ ਬਹੁਤ।
ਹੂੰ ਅੱਸੀ ਕੁ ਪਰਸੈਂਟ ਸੱਜਣੋਂ ਹੋ ਗਈ ਆ, ਅੱਖਾਂ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਬਿੱਲੀਆਂ।
ਹਾਂਜੀ ਹਾਂਜੀ। ਅੱਖਾਂ ਤੋਂ ਰਹਿ ਗਈ ਆ ਬਾਕੀ ਸਾਰੀ ਉਹ।
ਹੂੰ ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਥੋੜ੍ਹੀਆਂ ਬਹੁਤੀਆਂ ਕਵਰ ਕਰ ਗਈ ਆ। ਚਲੋ ਮੈਂ ਸੋਹਣੀ ਆ, ਰਾਵੀ ਦੇ ਵਿੱਚ ਆ ਗਈ, ਨੀਲੀ ਚ ਨਹੀਂ ਆਉਂਦੀ ਹਨਾ।
ਹਾਂਜੀ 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 ਹਾਂਜੀ। ਤੁਹਾਨੂੰ ਖੋਲ ਕੇ ਖਾਣੇ
ਮਧਰੀ ਗੋਡੀ ਦੇ ਵਿੱਚ ਸੋਹਣੀ ਮੈਂ ਫੱਬਦੀ ਆ। ਸੂਆ ਕਿਣਵਾ ਹੋਊਗਾ?
ਤੂੰ ਇਹ ਤੀਜੇ ਸੂਣੀ ਐ ਜੀ, ਦੂਜੇ ਵੀ ਕਹ ਲਓ, ਵਾ ਤੀਜੇ ਹੈਗੀ ਆ।
ਤੀਜੇ ਸੂ ਗਿਆ ਨਾ। ਠੀਕ ਆ, ਬਾਕੀ ਰਾਜੀ ਬਾਜੀ ਫੁੱਲ ਹਨਾ।
ਹਾਂਜੀ ਹਾਂਜੀ।
ਠੀਕ, ਮੋੜ ਲਈਏ। ਜਿੱਡਾ ਬਾਡੀ ਬਣਤਰ ਓਨਾ ਹੀ ਲੇਵਾ।
ਉਹਨਾਂ ਹੀ ਲਿਆਓ ਜੀ, ਵੱਧ ਹੀ ਬਣੂ ਅਜੇ ਤਾਂ।
ਹੂੰ
ਹਾਂਜੀ ਹਾਂਜੀ।
ਫਿਰ ਬਾਈ ਜੀ ਕੀਮਤ ਕਿੰਨੀ ਕਰ ਦਈਏ?
ਕੀਮਤ ਤੁਸੀਂ ਦੱਸ ਦਿਓ, ਤੁਸੀਂ ਰੋਜ਼ ਕਰਦੇ ਵੀਡੀਓ।
ਨਹੀਂ ਜੀ, ਤੁਹਾਡੀ ਚੀਜ਼ ਹੈ।
ਮੁੱਲ ਵੈਸੇ ਜ਼ਿਆਦਾ ਨਹੀਂ ਕਰਨਾ ਆਪਾਂ, ਇੱਕ ਪੰਜੀ ਮੁੱਲ ਰੱਖਿਆ ਦਾ ਜੀ।
ਅੱਛਾ ਜੀ, ਤੇ ਜੈਸ ਨੋ
ਹਾਂਜੀ ਹਾਂਜੀ। ਬਾਕੀ ਮੌਕੇ ਤੇ ਥੋੜਾ ਬਹੁਤਾ ਹੀ ਮਾਨਤਾਨ ਹੋਣਾ, ਜ਼ਿਆਦਾ ਨਹੀਂ।
ਕਿੰਨਾ ਕਰ?
ਆਪਾਂ ਡੇਢ ਨਹੀਂ ਮੰਗਿਆ ਇਹਦਾ, ਮੰਗਣ ਨੂੰ ਬਾਅਦ ਮੰਗ ਲਈਏ ਫਿਰ ਫਾਇਦਾ ਨਹੀਂ ਕੋਈ ਜੀ।
ਹਾਂ,
ਆਪਾਂ ਥੋੜੀ ਰੋਟੀ ਰੱਖ ਕੇ ਜਾਨਵਰ ਦੇ ਦਈਦਾ ਹਜ਼ਾਰ ਪੰਦਰਾਂ ਹੋਣਾ।
ਤੇ ਜ ਜੈਸ ਨੋ ਕਿੰਨੇ ਦੀ ਕਰ ਦਈਏ?
ਹਾਂਜੀ।
ਦੋ ਹਜ਼ਾਰ ਛੱਡ ਦਾਂਗੇ ਜੀ ਮੌਕੇ ਤੇ।
ਦੋ ਹਜ਼ਾਰ ਹੀ ਹੋਰ?
ਹਾਂਜੀ ਹਾਂਜੀ ਹਾਂਜੀ। ਹੋਰ ਬਸ ਇੰਨਾ ਕੀ ਹੋਣਾ, ਆਪਾਂ ਤੀਹ ਪੈਂਤੀ ਚਾਲੀ ਨਹੀਂ ਮੰਗਿਆ, ਇੱਕ ਪੰਜੀ ਮੰਗਿਆ, ਹਜ਼ਾਰ ਦੋ ਹਜ਼ਾਰ ਛੱਡ ਦੇਵਾਂਗੇ ਮੌਕੇ ਤੇ।
ਅੱਛਾ, ਸਿਰਫ ਹੋਰ ਪਿਆਰ ਮੁਹੱਬਤ ਹੋ ਜੂ।
ਹਾਂਜੀ ਹਾਂਜੀ। ਬਾਕੀ ਮੌਕੇ ਤੇ ਆਣ ਕੇ ਜੋਰ ਛਾਪਾ ਕਰਾਂਗੇ ਖੁੱਲ੍ਹਾ।
ਕਿੰਨੇ ਦੀ ਜੈਸ ਨੋ ਕਰ ਦੋ?
ਬਾਈ ਦੀ ਦੇ ਦਾਂਗੇ ਜੀ।
ਵੀਹ ਦੀ ਕਰ ਦਈਏ?
ਨਹੀਂ ਫਿਰ ਨਾ ਜੀ ਇਹ ਧੱਕਾ ਹੁੰਦਾ, ਜਾਣ ਦੋ ਫਿਰ ਇਹੋ।
ਕੋਈ ਨਹੀਂ, ਜਾਣ ਦੀਏ,
ਹਾਂਜੀ, ਸੌ ਪੰਜਾਹ ਛੋੜ ਹੀ ਹੋਣੀ ਜੀ।
ਜਾਣ ਦੋ, ਕੋਈ ਨਹੀਂ। ਸੌ ਬਸ ਠੀਕ, ਓਕੇ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਵਹਿੜ ਆ ਗਈ, ਬਿਲਕੁਲ ਤਾਜ਼ੀ ਸੂਈ ਹਨਾ। ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਇਹ ਅੱਧਾ ਪੌਣਾ ਘੰਟਾ ਹੋਇਆ ਸੂਈ ਨੂੰ ਜੀ।
ਘੰਟਾ ਕੁ ਹੋ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ। ਬੈਠੀ ਨਹੀਂ, ਅੱਧਾ ਘੰਟਾ ਹੋ ਗਿਆ ਜੇ।
ਵੱਛੀ ਪਾਤੀ ਮਗਰ। ਹੂੰ,
ਤੇ ਬਾਕੀ ਇਹ ਬਹਿਣ ਕਰਨ ਦੀ ਸੀ, ਮਗਰ ਵੱਛੀ ਆ ਗਈ ਚੰਗੀ।
ਚਲੋ ਕੋਈ ਨਹੀਂ। ਹਾਂ, ਥਣ ਥੁਣ ਬੜਾ ਸੋਹਣਾ, ਸਫਾਈ ਲੱਗੀ ਵਿੱਚ ਵਹਿੜ ਨੂੰ।
ਹਾਂਜੀ, ਬਹੁਤ ਜ਼ਿਆਦਾ ਠੰਡੀ ਠੰਡੀ, ਬਹੁਤ ਜ਼ਿਆਦਾ ਜੀ।
ਕਿੰਨਵਾਂ ਸੂਆ ਹੋਊਗੀ?
ਇਹ ਵੀ ਦੂਜਾ ਸੂਆ।
ਖੁੱਲ ਗਏ।
ਹਾਂਜੀ ਹਾਂਜੀ।
ਕਿੰਨਾ ਕੁ ਭਾਂਡੇ 'ਚ ਪਾ ਜਾਊਗੀ?
ਇਹ ਵੀ ਪੰਦਰਾਂ ਪਲੱਸ ਦੀ ਆਈ ਗਰੰਟੀ ਜੀ।
ਪੰਦਰਾਂ ਪੰਦਰਾਂ ਵਾਲੀਆਂ ਹੀ ਆ ਐਟਮਾਂ ਦੋਵੇਂ ਹੀ, ਠੀਕ ਆ।
ਹਾਂਜੀ ਹਾਂਜੀ, ਪੰਦਰਾਂ ਪੰਦਰਾਂ, ਐਵੇਂ ਆਖੀ ਨਹੀਂ ਲੋ, ਰੌਲਾ ਨਹੀਂ ਪਾਉਣਾ ਵੀਹ ਵੀਹ ਕਿਲੋ ਵਾਲੀਆਂ, ਜਿੰਨਾ ਕੁ ਦੇਣਾ ਉਹਨਾਂ ਕੀ ਆਖਣਾ ਜੀ।
ਨਹੀਂ, ਦੋਵੇਂ ਐਟਮਾਂ ਪੰਦਰਾਂ ਪਲੱਸ ਵਾਲੀਆਂ ਹੀ ਆ।
ਹਾਂਜੀ ਹਾਂਜੀ।
ਹੂੰ, ਠੀਕ ਆ। ਲਿਓ, ਓਡੀ ਆਪ ਹੈ ਤੇ ਓਨਾ ਹੀ ਲੇਵਾ ਹੈਨਾ।
ਉਹਨਾਂ ਹੀ ਲੈਵਾ ਜੀ, ਉਹਨਾਂ ਜੀ, ਉਹਨਾਂ ਹੀ।
ਹੂੰ, ਥਣ ਬੜਾ ਸੋਹਣਾ ਲੱਗਾ, ਵਾਹ ਕੀ ਬਾਤ ਹੈ। ਲਓ ਜੀ, ਲਓ ਜੀ ਸੱਜਣੋ, ਬਹੁਤ ਸੋਹਣੀ ਆ ਵੈੜ ਵੀ।
ਹਟ ਜਾ, ਹਟ ਜਾ। ਬਹੁਤ ਜ਼ਿਆਦਾ ਠੰਡੀ ਠੰਡੀ ਜੀ।
ਹੂੰ, ਜਰਸੀ ਆ ਗਈ, ਕੀ ਬਾਤ ਹੈ, ਬਹੁਤ ਸੋਹਣੀ।
ਹਾਂਜੀ ਹਾਂਜੀ।
ਤੇ ਰੇਟ
ਰੇਟ ਇਹਦਾ ਮੁੱਲ ਜੀ ਪੰਜਾਹ ਹਜ਼ਾਰ ਹੈ ਜੀ,
ਜੈਸ ਨੋ
ਛੱਡ ਦਾਂਗੇ ਦੋ ਹਜ਼ਾਰ।
ਖੁੱਲਾ ਡੁੱਲਾ ਕਰ ਦਈਏ,
ਖੁੱਲਾ ਡੁੱਲਾ ਹਾਂ ਨਾ ਪੰਤਾਲੀ ਹਜ਼ਾਰ ਦੀ ਵੱਛੀ ਦਵਾਂਗੇ ਜੀ।
ਹੋਰ ਪੰਜ ਸੌ ਛੱਡ ਦੋ,
ਨਹੀਂ ਫਿਰ ਮੁੱਕੇ ਛੱਡੇ ਨਹੀਂ ਆ, ਮਿਲਦਾ ਨਹੀਂ ਕੱਖ ਜੀ। ਬਾਹਰ ਬੜਾ ਮਾਲ ਤੇਜ਼ ਜੇ, ਆ ਵੀ ਉੱਚੀ ਲਈ ਥੋੜੀ।
ਪੰਜ ਸੌ ਛੱਡ ਦੋ। ਹੂੰ, ਪਾਪੇ ਤੋਂ ਛਡਾ ਲਈਏ ਪੰਜ ਸੌ।
ਹਾਂਜੀ, ਚਲੋ ਮੌਕੇ ਤੇ ਆਏ ਤਾਂ ਪੰਜ ਸੌ ਛੱਡ ਦਾਂਗੇ ਫਿਰ।
ਠੀਕ ਆ, ਪਾਪਾ ਖੁਸ਼ ਹੋ ਗਿਆ ਜੀ, ਕਹਿੰਦਾ ਪੰਜ ਸੌ ਮੇਰੇ ਵੱਲੋਂ ਗਿਆ।
ਹਾਂਜੀ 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 ਹਾਂਜੀ।
ਜਿਵੇਂ ਰੇਡਰ ਦੇ ਰੇਟ ਲੱਗਦੀ ਆ ਨਾ ਪੰਜ ਸੌ ਦੀ, ਉਹ ਕੰਮ ਉਹਨੇ ਕੀਤਾ।
ਬਸ ਬਸ, ਉਹੀ ਉਹੀ। ਹਾਂਜੀ ਹਾਂਜੀ।
ਆਂਦਾ ਜਾਫੀ ਇਹਨੂੰ ਜੇ ਜਾਫੀ ਲਾਉਣੀ ਹੋਵੇ ਪੰਜ ਸੌ ਰੁਪਈਆ ਲਾਉਂਦੇ ਨਾ, ਇਸ ਤਰ੍ਹਾਂ ਹੀ ਪੰਜ ਸੌ ਰੇਟ ਲੱਗ ਗਈ ਹੈਗੀ ਬਸ।
ਚਲੋ ਕੋਈ ਨਹੀਂ, ਦੋ ਮੌਕੇ ਤੇ ਜਿਹੜਾ ਆਇਆ ਪੰਜ ਪੰਜ ਸੌ ਦੋਵਾਂ ਦਾ ਛੱਡ ਦਾਂਗੇ।
ਠੀਕ ਹੈ ਸੱਜਣੋ, ਸਾਢੇ ਚੁਤਾਲੀ ਹਜ਼ਾਰ ਦੇ ਵਿੱਚ ਜੈਸ ਨੋ ਕਰਤੀ ਵੈੜ ਦੀ ਤੇ ਮੈਂ ਇੱਕ ਵੀਹ ਦੇ ਵਿੱਚ, ਠੀਕ ਆ।
ਹਾਂਜੀ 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 ਹਾਂਜੀ।
ਪਸ਼ੂ ਦੋਵੇਂ ਚੰਗੇ ਦੁਧਾਰੂ ਆ, ਆਪਣੀ ਖਰੀਦਦਾਰੀ ਕਰਿਓ ਪਿੰਡ ਸੋਲ ਠੱਠੀਆਂ ਪਹੁੰਚ ਕੇ ਬਾਈ ਸਰਵਣ ਸਿੰਘ ਦੇ ਫਾਰਮ ਤੇ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।